ਤੂੰ ਕੀ ਬਣਾਇਆ ਅੱਜ ਰੋਟੀ 'ਚ? ਮੈਨੂੰ ਨਾ ਬੜੀ ਭੁੱਖ ਲੱਗੀ ਹੈ।
ਰੋਟੀ? ਕਿਹੜੀ ਰੋਟੀ ਮੰਮੀ?
ਪਰ ਪੁੱਤ, ਮੈਨੂੰ ਤਾਂ ਭੁੱਖ ਲੱਗੀ ਹੈ।
ਫਿਰ ਮੈਂ ਕੀ ਕਰਾਂ ਜੇ ਭੁੱਖ ਲੱਗੀ ਐ?
ਅਸੀਂ ਤਾਂ ਨਾ ਹਫ਼ਤੇ ਦਸ ਦਿਨ ਲਈ ਜਾ ਰਹੇ ਹਾਂ ਘੁੰਮਣ ਬਾਹਰ, ਅਸੀਂ ਨਹੀਂ ਅੱਜ ਲੈ ਕੇ ਜਾ ਸਕਦੇ ਤੁਹਾਨੂੰ।
ਜੇ ਉਹਨਾਂ ਦੀ ਨੀਤ ਹੁੰਦੀ ਨਾ ਲੈ ਕੇ ਜਾਣ ਦੀ, ਤਾਂ ਅਗਲੇ ਯਾਦ ਰੱਖਦੇ।
ਆ ਜਿਹੜੇ ਤੁਸੀਂ ਛੇ ਛੇ ਮਹੀਨੇ ਦੇ ਐਗਰੀਮੈਂਟ ਕੀਤੇ ਹੋਏ ਆ ਨਾ, ਮੈਂ ਸਭ ਸਮਝਦਾ।
ਮੰਮੀ, ਆ ਲਓ ਤੁਹਾਡਾ ਬੈਗ ਤੇ ਕਰ ਲਓ ਪੈਕਿੰਗ। ਮੈਂ ਨਾ ਤੁਹਾਨੂੰ ਸਵੇਰੇ ਵੀ ਕਹਿ ਕੇ ਗਈ ਸੀ ਕਿ ਆਪਣੀ ਪੈਕਿੰਗ ਕਰ ਲਓ, ਪਰ ਤੁਸੀਂ ਤੁਹਾਨੂੰ ਤਾਂ ਵਿਹਲੇ ਬੈਠਣ ਤੋਂ ਸਿਵਾ ਕੋਈ ਕੰਮ ਹੀ ਨਹੀਂ ਹੈਗਾ। ਨਾਲੇ ਇੱਕ ਗੱਲ ਹੋਰ, ਛੋਟਾ ਆਊਗਾ ਨਾ, ਮੈਂ ਨਹੀਂ ਉਹਦੇ ਮੱਥੇ ਲੱਗਣਾ। ਚੁੱਪਚਾਪ ਉਹਦੇ ਨਾਲ ਚੱਲ ਜਿਓ। ਮੈਂ ਚੱਲੀ ਆਪਣੇ ਕਮਰੇ 'ਚ ਤੇ ਜਾਣ ਲੱਗੇ ਨਾ ਦਰਵਾਜ਼ਾ ਬੰਦ ਕਰ ਜਿਓ।
ਚੱਲ, ਪੈਕਿੰਗ ਤੇ ਮੈਂ ਆਪਣੀ ਕਰ ਲਈ ਹੈ, ਹੁਣ ਭੁੱਖ ਬਹੁਤ ਜ਼ੋਰ ਦੀ ਲੱਗੀ ਹੈ। ਜਾ ਕੇ ਦੇਖਦੇ ਹਾਂ ਸੋਨੀਆ ਨੇ ਕੀ ਬਣਾਇਆ ਤੇ ਕੀ ਨਹੀਂ ਬਣਾਇਆ।
ਚੱਲ ਹੁਣ ਤਾਂ ਨਾ ਸਬਜ਼ੀ ਵੀ ਥੋੜੀ ਬਣਾਣੀ ਪਿਆ ਕਰੂਗੀ, ਇੱਕ ਮੈਂਬਰ ਦੀ ਖੇਚਲ ਜੋ ਘਟ ਜਾਣੀ ਹੈ। ਇੱਕ ਤਾਂ ਛੋਟਾ ਪਤਾ ਨਹੀਂ ਕਿੱਥੇ ਰਹਿ ਗਿਆ, ਹਜੇ ਤੱਕ ਆਇਆ ਨਹੀਂ ਲੈਣ। ਉੱਪਰੋਂ ਮਾਤਾ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਹੈ, ਇਹ ਨਹੀਂ ਕਿ ਥੋੜਾ ਜਿਹਾ ਕੰਮ ਹੀ ਕਰਾ ਦਾਂ ਆ ਕੇ, ਸਿਰਫ ਖਾਣਾ ਆਂਦਾ, ਹੋਰ ਨਹੀਂ ਕੁਛ। ਚੱਲ ਰੋਟੀ ਪਾਣੀ ਤਾਂ ਬਣ ਗਿਆ, ਹੁਣ ਰੱਖਦਾ ਇਹਨੂੰ ਸਾਂਭ ਕੇ, ਨਹੀਂ ਤਾਂ ਮਾਤਾ ਹੁਣੇ ਆਊਗੀ, ਪੁੱਛੂਗੀ ਕੀ ਬਣਾਇਆ।
ਸੋਨੀਆ ਪੁੱਤ, ਅੱਜ ਤੂੰ ਕੀ ਬਣਾਇਆ ਰੋਟੀ 'ਚ? ਮੈਨੂੰ ਨਾ ਬੜੀ ਭੁੱਖ ਲੱਗੀ ਹੈ।
ਰੋਟੀ? ਕਿਹੜੀ ਰੋਟੀ ਮੰਮੀ? ਮੈਨੂੰ ਲੱਗਦਾ ਤੁਸੀਂ ਭੁੱਲ ਗਏ ਹੋ, ਮੈਂ ਹੁਣੇ ਤੁਹਾਨੂੰ ਬੈਗ ਫੜਾ ਕੇ ਆਈ ਹਾਂ ਪੈਕਿੰਗ ਲਈ। ਮੈਨੂੰ ਲੱਗਦਾ ਨਾ ਤੁਹਾਡੀ ਯਾਦਦਾਸ਼ਤ ਬੜੀ ਕਮਜ਼ੋਰ ਹੋ ਗਈ ਆ। ਤੁਹਾਡੀ ਰੋਟੀ ਨਾ ਹੁਣ ਨਿੱਕੇ ਵੱਲ ਆ, ਤੁਸੀਂ ਉਹਦੇ ਵੱਲ ਹੀ ਜਾ ਕੇ ਖਾਓਗੇ ਅੱਜ ਰੋਟੀ।
ਪਰ ਸੋਨੀਆ ਪੁੱਤ, ਮੈਨੂੰ ਤਾਂ ਭੁੱਖ ਲੱਗੀ ਹੈ।
ਫਿਰ ਮੈਂ ਕੀ ਕਰਾਂ ਜੇ ਭੁੱਖ ਲੱਗੀ ਐ? ਮੈਂ ਨੌਕਰਾਣੀ ਆ ਜੋ ਸਾਰਾ ਦਿਨ ਰੋਟੀ ਪਾਣੀ ਦੇ ਕੰਮ ਕਰਦੀ ਰਵਾਂ? ਅੱਜ ਨਾ ਇੱਕ ਤਰੀਕ ਐ, ਤੁਹਾਡੇ ਛੇ ਮਹੀਨੇ ਹੋ ਗਏ ਨੇ ਇੱਥੇ ਪੂਰੇ। ਜਿਹੜੀ ਰੋਟੀ ਪਾਣੀ ਸਾਡੀ ਬਣਦੀ ਸੀ ਨਾ, ਅਸੀਂ ਤੁਹਾਨੂੰ ਦੇਤੀ ਐ। ਹੁਣ ਨਿੱਕੇ ਵੱਲ ਜਾਓ, ਹੁਣ ਉਹਦੀ ਵਾਰੀ ਐ। ਸਵੇਰੇ ਸਵੇਰੇ ਦੁਖੀ ਕਰਨ ਆ ਜਾਂਦੀ ਹੈ, ਸਾਰਾ ਮੂਡ ਹੀ ਖਰਾਬ ਕਰ ਦਿੰਦੀ ਹੈ। ਨਾ ਕੀ ਗੱਲ ਮਾਤਾ, ਕੀਤਾ ਨਹੀਂ ਫੋਨ ਛੋਟੇ ਨੂੰ? ਫੋਨ ਕਰਕੇ ਤਾਂ ਪੁੱਛੋ ਕਿੱਥੇ ਰਹਿ ਗਿਆ, ਇੰਨਾ ਟਾਈਮ ਹੋ ਗਿਆ।
ਹਾਂ ਪੁੱਤ, ਮੈਂ ਕਰਦੀ ਹਾਂ ਫੋਨ ਹੁਣ ਕਰਦੀ ਹਾਂ।
ਕਰੋ ਫਿਰ।
द्वारा डायल किया गया नंबर अभी व्यस्त है।
ਫੋਨ ਹੀ ਨਹੀਂ ਚੱਕ ਰਿਹਾ।
ਲੈ ਦੇਖ ਲਿਆ, ਹੁਣ ਨਹੀਂ ਚੱਕਣਾ ਉਹਨੇ ਫੋਨ। ਯਾਦ ਆ ਗਿਆ ਉਹਨਾਂ ਨੂੰ ਕਿ ਛੇ ਮਹੀਨੇ ਪੂਰੇ ਹੋ ਗਏ ਨੇ ਤੇ ਉਹਦੀ ਵਾਰੀ ਆ। ਇਹ ਤਾਂ ਮੈਂ ਹੀ ਆ ਜਿਹੜੀ ਸਾਂਭੀ ਬੈਠੀ ਆ ਤੁਹਾਨੂੰ। ਥੋੜੀ ਦੇਰ ਚ ਨਾ ਦੁਬਾਰਾ ਕਰਕੇ ਦੇਖ ਲਿਓ, ਉਹ ਨਹੀਂ ਚੱਕਦਾ ਤੇ ਲਾਡੀ ਨੂੰ ਕਰ ਲਓ ਫੋਨ।
ਚੱਲ ਮੈਂ ਨਾ ਲਾਡੀ ਨੂੰ ਫੋਨ ਕਰਕੇ ਦੇਖਦੀ ਹਾਂ।
ਮੰਮੀ ਦਾ ਫੋਨ।
ਹੈਲੋ ਲਾਡੀ।
ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਪੁੱਤ?
ਜੀ ਮੈਂ ਠੀਕ ਹਾਂ, ਤੁਸੀਂ ਦੱਸੋ?
ਹਾਂ ਪੁੱਤ। ਲਾਡੀ, ਮੈਂ ਲੱਕੀ ਨੂੰ ਫੋਨ ਕਰੀ ਜਾ ਰਹੀ ਸੀ, ਉਹ ਫੋਨ ਹੀ ਨਹੀਂ ਚੱਕ ਰਿਹਾ।
ਮੰਮੀ, ਉਹ ਤਾਂ ਕਿਤੇ ਕੰਮ ਗਏ ਹੋਏ ਨੇ, ਪਤਾ ਨਹੀਂ ਲੱਗਿਆ ਹੋਣਾ ਉਹਨਾਂ ਨੂੰ। ਤੁਸੀਂ ਦੱਸੋ ਕਿਵੇਂ ਫੋਨ ਕੀਤਾ?
ਅੱਛਾ, ਮੈਂ ਤਾਂ ਤਾਂ ਤੁਹਾਨੂੰ ਫੋਨ ਕਰਦੀ ਸੀ, ਅੱਜ ਇੱਕ ਤਰੀਕ ਹੈ, ਤੁਸੀਂ ਮੈਨੂੰ ਲੈਣ ਨਹੀਂ ਆਏ।
ਓਹ ਅੱਛਾ ਮੰਮੀ, ਮੇਰੇ ਤਾਂ ਦਿਮਾਗ 'ਚੋਂ ਹੀ ਨਿਕਲ ਗਿਆ ਸੀ। ਅਸੀਂ ਤਾਂ ਨਾ ਹਫ਼ਤੇ ਦਸ ਦਿਨ ਲਈ ਜਾ ਰਹੇ ਹਾਂ ਘੁੰਮਣ ਬਾਹਰ, ਅਸੀਂ ਨਹੀਂ ਅੱਜ ਲੈ ਕੇ ਜਾ ਸਕਦੇ ਤੁਹਾਨੂੰ।
ਅੱਛਾ ਪੁੱਤ, ਚਲੋ ਠੀਕ ਹੈ, ਫਿਰ ਮੈਂ ਦੇਖਦੀ ਹਾਂ ਬੇਟਾ।
ਅੱਛਾ ਮੰਮੀ, ਠੀਕ ਹੈ, ਜਦੋਂ ਅਸੀਂ ਵਾਪਸ ਆਵਾਂਗੇ ਨਾ ਤੁਹਾਨੂੰ ਆਪੇ ਫੋਨ ਕਰ ਦਾਂਗੇ। ਘੁੰਮਣ ਤਾਂ ਚੱਲੇ ਹਾਂ, ਕਈ ਵਾਰੀ ਦੋ ਚਾਰ ਦਿਨ ਵੱਧ ਵੀ ਲੱਗ ਜਾਂਦੇ ਆ।
ਠੀਕ ਹੈ, ਚੱਲ ਬਾਏ।
Mummy bye. ਹੁਣ ਆਪੇ ਦੇਖ ਲੂਗੀ ਵੱਡੀ, ਮੈਂ ਤਾਂ ਬਹਾਨਾ ਲਾ ਤਾ ਹੁਣ। ਇੱਕ ਤਾਂ ਨਾ ਛੇ ਮਹੀਨੇ ਕਿੱਦਾਂ ਨਿਕਲ ਜਾਂਦੇ ਆ, ਪਤਾ ਹੀ ਨਹੀਂ ਚੱਲਦਾ।
ਹਾਂ ਮਾਤਾ, ਹੋ ਗਈ ਗੱਲ ਤੁਹਾਡੀ ਲਾਡੀ ਨਾਲ?
ਹਾਂ, ਹੋ ਗਈ ਗੱਲ। ਉਹ ਨਹੀਂ ਆ ਸਕਦੇ ਹਜੇ, ਉਹ ਤੇ ਚੱਲੇ ਨੇ ਕਿਤੇ ਘੁੰਮਣ ਦਸ ਬਾਰਾਂ ਦਿਨ ਲਈ।
ਲੈ ਦੱਸ, ਮਾਰਤਾ ਨਾ ਬਹਾਨਾ, ਕਰਦੇ ਆ ਪਖੰਡ ਉਹ। ਜੇ ਉਹਨਾਂ ਦੀ ਨੀਤ ਹੁੰਦੀ ਨਾ ਲੈ ਕੇ ਜਾਣ ਦੀ, ਤਾਂ ਅਗਲੇ ਯਾਦ ਰੱਖਦੇ ਕਿ ਛੇ ਮਹੀਨੇ ਪੂਰੇ ਹੋ ਗਏ ਨੇ। ਪਤਾ ਨਹੀਂ ਸਾਰਾ ਦਿਨ ਸਭ ਕੁਝ ਮੈਂ ਹੀ ਦੇਖਾਂ ਤੁਹਾਡਾ।
ਦੱਸ ਰੱਬਾ, ਕਿੱਦਾਂ ਦਾ ਟਾਈਮ ਆ ਗਿਆ ਹੈ। ਮੈਂ ਆਪਣੇ ਹੱਥੀਂ ਵਿਆਹ ਕੇ ਲਿਆਈ ਸੀ ਇਹਨਾਂ ਨੂੰ ਤੇ ਅੱਜ ਖੁਦ ਹੀ ਘਰ ਦੀ ਮਾਲਕਣ ਬਣੀ ਬੈਠੀ ਹੈ ਤੇ ਮੈਨੂੰ ਘਰੋਂ ਕੱਢਣ ਨੂੰ ਤਿਆਰ ਬੈਠੀ ਹੈ। ਇੱਕ ਮਾਂ ਆਪਣੇ ਪੁੱਤ ਨੂੰ ਕਿੰਨੇ ਚਾਵਾਂ ਨਾਲ ਵਿਆਹ ਕੇ ਲਿਆਂਦੀ ਹੈ ਤੇ ਬੁਢਾਪੇ 'ਚ ਆ ਕੇ ਇਹ ਦਿਨ ਦੇਖਣੇ ਪੈਂਦੇ ਆ। ਜੇ ਮੈਂ ਕੁਛ ਬੋਲੀ ਤੇ ਘਰ 'ਚ ਕਲੇਸ਼ ਪਊਗਾ ਤੇ ਨਾਲੇ ਆਂਢ ਗੁਆਂਢ ਵੀ ਕਲੇਸ਼ ਦੇ ਮਜ਼ੇ ਲਊਗਾ।
ਕਿਵੇਂ ਦਾ ਸਮਾਂ ਆ ਗਿਆ, ਮਾਂ-ਬਾਪ ਆਪਣੇ ਬੱਚਿਆਂ ਲਈ ਕਿੰਨਾ ਕੁਝ ਕਰਦੇ ਨੇ, ਪਰ ਜਦੋਂ ਉਹ ਵੱਡੇ ਹੋ ਜਾਂਦੇ ਨੇ ਤਾਂ ਇਹੀ ਮਾਂ-ਪਿਓ ਉਹਨਾਂ ਨੂੰ ਬੋਝ ਲੱਗਣ ਲੱਗ ਜਾਂਦੇ ਨੇ। ਛੋਟੇ ਹੁੰਦੇ ਬੱਚੇ ਆਪਸ 'ਚ ਖਾਣ ਪੀਣ ਦੀਆਂ ਚੀਜ਼ਾਂ ਵੰਡਦੇ ਨੇ ਤੇ ਵੱਡੇ ਹੋ ਕੇ ਮਾਂ ਨੂੰ ਵੀ ਇੱਦਾਂ ਹੀ ਵੰਡਣ ਲੱਗ ਜਾਂਦੇ ਨੇ। ਵੇ ਰੱਬਾ, ਕੀ ਬਣੂ ਇਸ ਦੁਨੀਆ ਦਾ।
ਹਾਂ, ਜਸ਼ਨ ਮੈਨੂੰ ਮਿਲਣ ਹੀ ਨਹੀਂ ਆਇਆ ਸਕੂਲ ਤੋਂ ਬਾਅਦ। ਫੋਨ ਕਰਕੇ ਪੁੱਛਾਂ ਤਾਂ ਸਹੀ ਕਿੱਥੇ ਹੈ। ਹੈਲੋ, ਹਾਂ ਪੁੱਤ, ਕਿੱਥੇ ਰਹਿ ਗਿਆ ਤੂੰ ਅੱਜ? ਮੈਨੂੰ ਮਿਲਣ ਹੀ ਨਹੀਂ ਆਇਆ ਤੂੰ ਸਕੂਲ ਤੋਂ ਬਾਅਦ ਅੱਜ।
ਹਾਂਜੀ ਦਾਦੀ ਮਾਂ, ਉਹ ਮੈਂ ਤਾਂ ਆਪਣੇ ਦੋਸਤਾਂ ਨਾਲ ਬਾਹਰ ਆਇਆ ਸੀ। ਤੁਹਾਨੂੰ ਕੀ ਹੋਇਆ, ਤੁਸੀਂ ਇੰਨੇ ਉਦਾਸ ਲੱਗ ਰਹੇ ਹੋ?
ਨਾ ਨਾ ਪੁੱਤ, ਕੁਛ ਨਹੀਂ ਹੋਇਆ ਮੈਨੂੰ।
ਉਹ ਦੱਸੋ ਤਾਂ ਸਹੀ ਤੁਹਾਨੂੰ ਕੀ ਹੋਇਆ? ਚਲੋ ਰੁਕੋ, ਮੈਂ ਹੁਣੇ ਆਨਾ ਘਰ। ਓਕੇ।
ਦਾਦੀ ਮਾਂ, ਕੀ ਹੋਇਆ ਤੁਹਾਨੂੰ? ਤੁਸੀਂ ਫੋਨ ਤੇ ਰੋ ਕਿਉਂ ਰਹੇ ਸੀ?
ਕੁਛ ਨਹੀਂ ਪੁੱਤ, ਮੇਰਾ ਮਨ ਉਦਾਸ ਸੀ, ਮੈਂ ਤਾਂ ਤੈਨੂੰ ਫੋਨ ਕੀਤਾ ਸੀ।
ਅੱਛਾ, ਮੈਂ ਤਾਂ ਡਰ ਹੀ ਗਿਆ ਸੀ।
ਆ ਜਾ ਪੁੱਤ, ਬਹਿ ਜਾ।
ਆ ਛੱਡੋ, ਮੈਂ ਤੁਹਾਡੇ ਲਈ ਤੁਹਾਡੇ ਫੇਵਰੇਟ ਚਿਪਸ ਲੈ ਕੇ ਆਇਆ।
ਵਾਹ ਉਹ ਤੇਰੇ, ਸ਼ਾਬਾਸ਼ ਏ, ਕਿਵੇਂ ਲੱਗੇ ਦੋਨੋਂ ਜਾਣੇ ਚੋਰੀਆਂ ਕਰਨ। ਦਾਦੀ ਪੋਤਾ ਦੋਨੋਂ ਲੱਗੇ ਆਪਣੇ ਚਿਪਸ ਜੇ ਖਾਣ। ਫੋਨ ਕਰਨ ਲਈ ਤਾਂ ਮੈਂ ਕਿਹਾ ਸੀ ਛੋਟੇ ਨੂੰ ਕਰ, ਤੁਸੀਂ ਮੇਰੇ ਮੁੰਡੇ ਨੂੰ ਦਿੱਤਾ ਫੋਨ, ਤੇ ਹੁਣ ਲੱਗੇ ਹੋਵੋਗੇ ਉਹਨੂੰ ਭੜਕਾਣ ਕਿ ਤੇਰੀ ਮਾਂ ਨੇ ਸਵੇਰ ਦੀ ਰੋਟੀ ਵੀ ਨਹੀਂ ਦਿੱਤੀ, ਕਿ ਮੇਰੇ ਹੋ ਗਏ ਨੇ ਛੇ ਮਹੀਨੇ ਪੂਰੇ। ਭੜਕਾ ਲਓ ਤੁਸੀਂ ਮੇਰੇ ਮੁੰਡੇ ਨੂੰ ਜਿੰਨਾ ਭੜਕਾਣਾ, ਰਹਿਣਾ ਉਹਨੇ ਮੇਰਾ ਹੀ ਮੁੰਡਾ ਵਾ।
ਮੰਮੀ, ਕੀ ਹੋ ਗਿਆ ਤੁਹਾਨੂੰ? ਮੈਨੂੰ ਤਾਂ ਦਾਦੀ ਨੇ ਐਵੇਂ ਫੋਨ ਕੀਤਾ ਸੀਗਾ, ਤੁਸੀਂ ਤਾਂ ਐਵੇਂ ਗੁੱਸਾ ਹੋਈ ਜਾਂਦੇ ਹੋ। ਮੈਂ ਪਹਿਲਾਂ ਵੀ ਤਾਂ ਕਿੰਨਾ ਕੁਝ ਲਿਆਨਾ ਹੀ ਆ ਖਾਣ ਲਈ, ਅੱਜ ਵੀ ਲਿਆਇਆ, ਇੰਨੀ ਕਿਹੜੀ ਵੱਡੀ ਗੱਲ ਹੋ ਗਈ?
ਤੂੰ ਨਾ ਆਪਣੀ ਜ਼ੁਬਾਨ ਬੰਦ ਰੱਖ, ਛੋਟਾ ਹੈ ਨਾ ਛੋਟਾ ਹੀ ਰਹਿ, ਤੈਨੂੰ ਵੱਡਿਆਂ ਦੇ ਵਿੱਚ ਬੋਲਣ ਦੀ ਨਾ ਕੋਈ ਲੋੜ ਨਹੀਂ।
ਮੰਮੀ, ਮੈਂ ਕੀ ਨਾ ਬੋਲਾਂ, ਹੁਣ ਮੈਂ ਵੱਡਾ ਹੋ ਗਿਆ, ਹੁਣ ਮੈਨੂੰ ਹਰ ਚੀਜ਼ ਦੀ ਸਮਝ ਆ। ਆ ਜਿਹੜੇ ਤੁਸੀਂ ਛੇ ਛੇ ਮਹੀਨੇ ਦੇ ਐਗਰੀਮੈਂਟ ਕੀਤੇ ਹੋਏ ਆ ਨਾ, ਮੈਂ ਸਭ ਸਮਝਦਾ, ਮੈਂ ਬਸ ਬੋਲਦਾ ਨਹੀਂ। ਮੈਂ ਸਭ ਸਮਝਦਾ। ਦਾਦੀ ਛੇ ਮਹੀਨੇ ਇੱਥੇ ਆਪਣੇ ਕੋਲ ਰਹਿਣਗੇ ਤੇ ਬਾਕੀ ਛੇ ਮਹੀਨੇ ਚਾਚੂ ਕੋਲ ਚਲੇ ਜਾਣਗੇ। ਮੰਮੀ, ਮੈਨੂੰ ਇੱਕ ਗੱਲ ਦੱਸੋ, ਗੁੱਸਾ ਨਾ ਕਰਿਓ, ਜਦ ਮੈਂ ਵੱਡਾ ਹੋ ਜਾਊਂਗਾ, ਮੇਰਾ ਵਿਆਹ ਹੋ ਜਾਊਗਾ, ਮੈਂ ਤਾਂ ਤੁਹਾਡਾ ਇਕੱਲਾ ਪੁੱਤ ਹਾਂ, ਫਿਰ ਮੈਂ ਕੀ ਕਰਾਂਗਾ? ਇਸ ਹਿਸਾਬ ਨਾਲ ਤਾਂ ਤੁਹਾਨੂੰ ਬਿਰਧ ਆਸ਼ਰਮ ਜਾਣਾ ਪੈਣਾ ਹੈ। ਦੱਸੋ, ਸਹੀ ਕਹਿ ਰਿਹਾ ਨਾ ਮੈਂ?
ਮੰਮੀ, ਮੇਰੇ ਤੋਂ ਨਾ ਬਹੁਤ ਵੱਡੀ ਗਲਤੀ ਹੋ ਗਈ, ਤੁਸੀਂ ਕਿਤੇ ਵੀ ਨਹੀਂ ਜਾਣਾ, ਹੁਣ ਇੱਥੇ ਹੀ ਰਹਿਣਾ। ਅੱਜ ਮੇਰੇ ਹੀ ਮੁੰਡੇ ਨੇ ਨਾ ਮੇਰੀਆਂ ਅੱਖਾਂ ਖੋਲ ਦਿੱਤੀਆਂ। ਹੁਣ ਤੁਹਾਨੂੰ ਛੇ ਮਹੀਨੇ ਇੱਥੇ ਜਾਂ ਛੇ ਮਹੀਨੇ ਛੋਟੇ ਕੋਲ ਜਾਣ ਦੀ ਲੋੜ ਨਹੀਂ, ਤੁਸੀਂ ਹੁਣ ਮੇਰੇ ਨਾਲ ਹੀ ਰਹਿਣਾ। ਤੁਹਾਨੂੰ ਜਿਹਨੇ ਵੀ ਮਿਲਣ ਆਣਾ ਨਾ, ਉਹ ਇੱਥੇ ਆਊਗਾ ਤੇ ਆਪੇ ਮਿਲ ਕੇ ਚੱਲ ਜੂਗਾ। ਮੈਂ ਭੁੱਲ ਗਈ ਸੀ, ਮੇਰੇ ਤੋਂ ਪਹਿਲਾਂ ਨਾ ਇਹ ਘਰ ਦੇ ਵਿੱਚ ਹੱਕ ਤੁਹਾਡਾ ਵਾ, ਮੈਂ ਤਾਂ ਬਾਅਦ ਵਿੱਚ ਆਈ ਆ।
ਕੋਈ ਨਹੀਂ ਪੁੱਤ, ਤੈਨੂੰ ਸਮਝ ਆ ਗਈ, ਮੇਰੇ ਵਾਸਤੇ ਇਹ ਬਹੁਤ ਵੱਡੀ ਗੱਲ ਹੈ।
ਮੰਮੀ, ਹੁਣ ਨਾ ਤੁਸੀਂ ਮੈਨੂੰ ਮਾਫ ਕਰ ਦਿਓ, ਮੈਂ ਜਿੰਨੀਆਂ ਵੀ ਗਲਤੀਆਂ ਕੀਤੀਆਂ ਉਹਦੇ ਲਈ। ਹੁਣ ਤੋਂ ਨਾ ਮੈਂ ਤੁਹਾਨੂੰ ਨੂੰਹ ਨਹੀਂ, ਤੁਹਾਡੀ ਧੀ ਬਣ ਕੇ ਦਿਖਾਉਂਗੀ। ਨਾਲੇ ਤੁਹਾਨੂੰ ਭੁੱਖ ਲੱਗੀ ਸੀ ਨਾ, ਮੈਂ ਤੁਹਾਡੇ ਲਈ ਹੁਣੇ ਰੋਟੀ ਲੈ ਕੇ ਆਉਂਦੀ ਹਾਂ।
ਸ਼ੁਕਰ ਹੈ ਰੱਬਾ, ਮੇਰਾ ਘਰ ਅੱਧਾ ਹੀ ਜੋੜੀ ਰੱਖੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਕਰਦੇ ਹਾਂ ਤੁਹਾਨੂੰ ਇਹ ਸਾਡੀ ਵੀਡੀਓ ਬਹੁਤ ਵਧੀਆ ਲੱਗੀ ਹੋਏਗੀ ਔਰ ਇਹ ਵੀਡੀਓ ਰਾਹੀਂ ਅਸੀਂ ਤੁਹਾਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਾਂ, ਇਹ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਹੀ ਗਿਆ ਹੋਏਗਾ। ਸੋ ਆਪਾਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਮਾਪਿਓ ਨੇ ਆਪਣੇ ਬੱਚਿਆਂ ਲਈ ਕਿੰਨਾ ਸਟਰਗਲ ਕਰਦੇ ਆ, ਉਹਨਾਂ ਨੂੰ ਪੜ੍ਹਾਉਣ ਲਈ, ਲਿਖਾਉਣ ਲਈ, ਉਹਨਾਂ ਨੂੰ ਵੱਡੇ ਕਰਨ ਲਈ ਕਿ ਉਹ ਬੱਚੇ ਸੈਟਲ ਹੋ ਜਾਣ। ਔਰ ਬੱਚੇ ਜਦੋਂ ਵੱਡੇ ਹੋ ਜਾਂਦੇ ਨੇ ਤਾਂ ਉਹ ਕੀ ਕਰਦੇ ਨੇ ਕਿ ਉਹਨਾਂ ਨੂੰ ਦੋ ਟਾਈਮ ਦੀ ਰੋਟੀ ਦੇਣੀ ਵੀ ਔਖੀ ਹੋ ਜਾਂਦੀ ਹੈ। ਮਾਂ ਪਿਓ ਆਪਣੇ ਬੱਚਿਆਂ ਤੋਂ ਸਿਰਫ ਪਿਆਰ ਮੰਗਦੇ ਨੇ, ਹੋਰ ਕੁਝ ਨਹੀਂ, ਤੇ ਮਾਂ ਪਿਓ ਦਾ ਦੇਣਾ ਆਪਾਂ ਜ਼ਿੰਦਗੀ 'ਚ ਕਦੇ ਵੀ ਨਹੀਂ ਦੇ ਸਕਦੇ। ਸੋ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ ਔਰ ਸ਼ੇਅਰ ਕਰ ਦੇਣਾ, ਔਰ ਜਿਹਨੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ ਸਬਸਕ੍ਰਾਈਬ ਕਰ ਦੇਣਾ। ਇੱਦਾਂ ਦੀ ਹੋਰ ਵੀ ਵਧੀਆ ਵਧੀਆ ਸਟੋਰੀ ਦੇਖਣ ਲਈ ਅੱਜ ਹੀ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਉਦ ਤੱਕ ਲਈ ਸਤਿ ਸ਼੍ਰੀ ਅਕਾਲ।
ਨਾਲੇ ਇੱਕ ਗੱਲ ਹੋਰ, ਹੁਣ ਛੋਟਾ ਆਊਗਾ ਨਾ, ਮੈਂ ਨਹੀਂ ਉਹਦੇ ਮੱਥੇ ਲੱਗਣਾ। ਭਾਈ ਦੀ ਵਿੱਚੋਂ ਪੀ ਪੀ।
ਸੋਨੀਆ ਪੁੱਤ, ਤੂੰ ਕੀ ਬਣਾਇਆ ਅੱਜ ਰੋਟੀ 'ਚ? ਮੈਨੂੰ ਨਾ ਬੜੀ ਭੁੱਖ ਲੱਗੀ ਹੈ।
ਰੋਟੀ? ਕਿਹੜੀ ਰੋਟੀ ਮੰਮੀ? ਡਾਇਲੋਗ ਭੁੱਲ ਗਿਆ ਮੈਨੂੰ। ਰੋਟੀ ਕਿਹੜੀ?
ਭੁੱਖ ਲੱਗੀ ਹੈ।
ਫਿਰ ਮੈਂ ਕੀ ਕਰਾਂ ਜੇ ਭੁੱਖ ਲੱਗੀ ਐ? ਮੈਂ ਕੀ ਨੌਕਰਾਣੀ ਆ, ਸਾਰਾ ਦਿਨ ਰੋਟੀ ਦੇ ਕੰਮ ਕਰਦੀ ਰਵਾਂ? ਯਾਰ।
ਪਰ ਪੁੱਤ, ਮੈਨੂੰ ਤਾਂ ਭੁੱਖ ਲੱਗੀ ਹੈ।
ਫਿਰ ਮੈਂ ਕੀ ਕਰਾਂ? ਉਹਨਾਂ ਨੂੰ ਬੋਲਣ ਦੇ।
ਪਰ ਪੁੱਤ, ਮੈਨੂੰ ਤਾਂ ਭੁੱਖ ਲੱਗੀ ਹੈ।
ਫਿਰ ਮੈਂ ਕੀ ਕਰਾਂ ਜੇ ਤੁਹਾਨੂੰ ਭੁੱਖ ਲੱਗੀ ਐ? ਮੈਨੂੰ ਡਾਇਲੋਗ ਭੁੱਲੀ ਜਾਂਦਾ ਇਹ ਵਾਲਾ ਯਾਰ। ਆ ਜਾ ਨਾ, ਰੁਕ ਜਾ, ਆਈ ਤਾਂ ਨਹੀਂ ਮੈਂ।
ਅੱਛਾ, ਅੱਜ ਇੱਕ ਤਰੀਕ ਹੈ। ਨਹੀਂ।
ਓ ਅੱਛਾ ਮੰਮੀ, ਮੇਰੇ ਤਾਂ ਦਿਮਾਗ 'ਚੋਂ ਹੀ ਨਿਕਲ ਗਿਆ। ਅਸੀਂ ਤਾਂ ਹੁਣ ਹਫ਼ਤੇ ਲਈ ਦ ਓ ਅੱਛਾ ਮੰਮੀ, ਅਸੀਂ ਤਾਂ, ਹਾਏ ਹਾਏ, ਡਾਇਲੋਗ ਵੀ ਭੁੱਲੀ ਜਾਂਦਾ।
ਛੋਟਾ ਡਾਇਲੋਗ ਦੇਖੋ, ਭੁੱਲੀ ਜਾਂਦੀ, ਭੁੱਲੀ ਜਾਂਦੀ।
ਓ ਅੱਛਾ ਮੰਮੀ, ਮੇਰੇ ਤਾਂ ਦਿਮਾਗ 'ਚੋਂ ਹੀ ਨਿਕਲ ਗਿਆ। ਅਸੀਂ ਤਾਂ ਨਾ ਜਾ ਰਹੇ ਹਾਂ ਹਫ਼ਤੇ ਦਸ ਦਿਨ ਲਈ ਘੁੰਮਣ ਲਈ, ਹੈ ਨਾ, ਅਸੀਂ ਨਹੀਂ ਹਜੇ ਲੈ ਕੇ ਜਾ ਸਕਦੇ।
ਉਹ ਦੱਸੋ ਤਾਂ ਸਹੀ, ਤੁਹਾਨੂੰ ਕੀ ਹੋਇਆ? ਰੁਕ ਜਾਓ ਵਿੱਚ।
ਤੂੰ ਨਾ ਛੋਟਾ ਹੈ, ਨਹੀਂ, ਤੂੰ ਨਾ ਆਪਣੀ ਜ਼ਬਾਨ ਬੰਦ ਰੱਖ।
ਕਿ ਦਾਦੀ ਛੇ ਮਹੀਨੇ ਆਪਣੇ ਕੋਲ ਰਹਿਣਗੇ, ਫਿਰ ਬਾਕੀ ਛੇ ਮਹੀਨੇ ਚਾਚੇ ਕੋਲ ਚਲੇ ਜਾਣਗੇ। ਚਾ- ਚਾਚੇ ਕੋਲ।
ਚਾਚੂ ਗਿਆ।
ਚਾ- ਮੰਮੀ, ਇੱਕ ਗੱਲ ਦੱਸੋ, ਗੁੱਸਾ ਨਾ ਕਰਿਓ। ਹੁਣ ਮੈਂ ਜਦ ਵੱ- ਵ- ਵੱਡਾ ਤੇ ਇੱਕ ਮੂੰਹ 'ਤੇ ਖੜੇ।
ਵੱਡਾ ਹੋ ਜਾਊਗਾ, ਵੱਡਾ ਵੱਡਾ।
ਹੁਣ ਤੁਸੀਂ ਦੱਸੋ, ਮੈਂ ਤਾਂ ਤੁਹਾਡਾ ਕੱਲਾ ਪੁੱਤ ਹਾਂ, ਇਸ ਹਿਸਾਬ ਨਾਲ ਤਾਂ ਤੁਹਾਨੂੰ ਬਿਰਧ ਆਸ਼ਰਮ ਜਾਣਾ ਪੈਣਾ ਹੈ। ਫਿਰ ਮੈਂ ਕੀ ਕਰੂੰਗਾ? ਮੈਂ ਤਾਂ ਯਾਰ ਪਤਾ ਨਹੀਂ ਯਾਰ, ਬਿਰਧ।
ਭੁੱਲ ਗਿਆ।